मेरी जान पर फज़ल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। मैं परेशान था।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 15ਵੇਂ ਅਧਿਆਇ ਦੀ 32ਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਤਦ ਯਿਸੂ ਨੇ ਆਪਣੇ ਚੇਲਿਆਂ ਨੂੰ ਕੋਲ ਸੱਦ ਕੇ ਆਖਿਆ, ਮੈਨੂੰ ਲੋਕਾਂ ਉੱਤੇ ਤਰਸ ਆਉਂਦਾ ਹੈ, ਕਿਉਂ ਜੋ ਉਹ ਉਹਨਾਂ ਦਿਨਾਂ ਤੋਂ ਮੇਰੇ ਨਾਲ ਰਹਿੰਦੇ ਹਨ ਅਤੇ ਉਹਨਾਂ ਦੇ ਕੋਲ ਖਾਣ ਨੂੰ ਕੁਝ ਨਹੀਂ, ਅਰ ਮੈਂ ਨਹੀਂ ਚਾਹੁੰਦਾ ਕਿ ਜੋ ਉਹਨਾਂ ਨੂੰ ਭੁੱਖਿਆਂ ਵਿਦਿਆ ਕਰਾਂ, ਮਤੇ ਉਹ ਰਸਤੇ ਵਿੱਚ ਰੁੱਸ ਜਾਣ। ਮੈਨੂੰ ਲੋਕਾਂ ਉੱਤੇ ਤਰਸ ਆਉਂਦਾ ਹੈ। ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਆਪਣੀਆਂ ਭਾਵਨਾਵਾਂ ਤੋਂ ਜਾਣੂ ਕਰਵਾਉਂਦੇ ਹਨ। ਪ੍ਰਭੂ ਯਿਸੂ ਮਸੀਹ ਨੇ ਉਸ ਭੀੜ ਨੂੰ ਇੱਕ ਮਕਸਦ ਲਈ ਆਪਣੇ ਕੋਲ ਸੱਦਿਆ ਅਤੇ ਉਹਨਾਂ ਨੂੰ ਪਰਮੇਸ਼ਵਰ ਦੀ ਇੱਛਾ, ਉਸਦੇ ਗੁਣਾਂ ਅਤੇ ਉਸਦੇ ਕੰਮਾਂ ਨੂੰ ਪ੍ਰਗਟ ਕੀਤਾ। ਪਰਮੇਸ਼ਵਰ ਨੇ ਉਸ ਭੀੜ ਨੂੰ ਆਪਣਾ ਪਿਆਰ, ਦਿਆਲਗੀ ਅਤੇ ਕਿਰਪਾ ਵਿਖਾਈ। ਇਹ ਦੁਨੀਆ ਪਿਆਰ, ਦਿਆਲਗੀ ਅਤੇ ਕਿਰਪਾ ਲਈ ਭੁੱਖੀ ਭੀੜ ਵਾਂਗੂ ਹੈ। ਪਾਪ ਦੇ ਕਾਰਨ ਦੁਨੀਆ ਪਰਮੇਸ਼ਵਰ ਦੇ ਗਿਆਨ, ਉਸ ਦੀ ਇੱਛਾ, ਉਸ ਦੇ ਗੁਣ ਅਤੇ ਉਸ ਦੇ ਕੰਮਾਂ ਤੋਂ ਅਣਜਾਣ ਹੈ। ਪਾਪ ਦੀ ਮਜ਼ਦੂਰੀ ਮੌਤ, ਮਤਲਬ ਪਰਮੇਸ਼ਵਰ ਤੋਂ ਸਦੀਵੀ ਵਿਛੋੜਾ ਅਤੇ ਨਰਕਾਂ ਦੀ ਅੱਗ ਹੈ। ਮਨੁੱਖ ਨੂੰ ਇਸ ਸਜ਼ਾ ਤੋਂ ਛੁਡਾਉਣ ਲਈ ਪ੍ਰਭੂ ਯਿਸੂ ਮਸੀਹ ਨੇ ਸਲੀਬ ਉੱਤੇ ਕੁਰਬਾਨੀ ਦਿੱਤੀ ਸੀ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜਿਉਂਦਾ ਉੱਠ ਖਲੋਇਆ, ਤਾਂ ਜੋ ਜੋ ਕੋਈ ਵੀ ਉਸ ਵਿੱਚ ਵਿਸ਼ਵਾਸ ਕਰੇ ਅਤੇ ਯਿਸੂ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਵਜੋਂ ਸਵੀਕਾਰ ਕਰੇ, ਸੋਈ ਮੁਕਤੀ ਪਾਵੇ। ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਤੁਸੀਂ ਵੀ ਮੁਕਤੀ ਪਾਓ, ਇਹੀ ਸਾਡੀ ਤੁਹਾਡੇ ਲਈ ਪਰਮੇਸ਼ਵਰ ਅੱਗੇ ਪ੍ਰਾਰਥਨਾ ਹੈ। ਧੰਨਵਾਦ।